ਦੱਸਦੀ ਹੈ ਕਿ ਇਸ ਵਕਤ ਦੀ ਸਭ ਤੋਂ ਅਹਿਮ ਅਪਡੇਟ ਸਾਹਮਣੇ ਆ ਰਹੀ ਹੈ। ਜਿਸ ਹਿਸਾਬ ਦੇ ਨਾਲ ਜਿਹੜੀ ਹੈ VOTING ਪ੍ਰਕਿਰਿਆ ਚੱਲੀ ਤਾਂ ਚੰਡੀਗੜ੍ਹ ਮੇਅਰ ਚੋਣਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਬਾਜੀ ਮਾਰ ਲਈ ਹੈ। ਹਾਲਾਂਕਿ ਜਿਸ ਹਿਸਾਬ ਦੇ ਨਾਲ ਕਿਆਸ ਰਾਈਆਂ ਲਗਾਈਆਂ ਜਾ ਰਹੀਆਂ ਸਨ ਤਾਂ ਉਸ ਦੇ ਉਲਟ ਜਿਹੜਾ ਇਹ ਗੇਮ ਘੁੰਮ ਚੁੱਕੀ ਹੈ। ਬੀਜੇਪੀ ਨੂੰ ਉੱਨੀ ਵੋਟਾਂ ਹਾਸਲ ਹੋਈਆਂ ਨੇ। ਚੰਡੀਗੜ੍ਹ ਮੇਅਰ ਚੋਣਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਇੱਕ ਵੱਡੀ ਜਿੱਤ ਜਿਹੜਾ ਮੰਨਿਆ ਜਾ ਰਿਹਾ ਹੈ। harpreet kaur babla B J P ਦੀ ਚੰਡੀਗੜ੍ਹ ਦੀ ਮੇਅਰ ਬਣ ਚੁੱਕੇ ਨੇ। ਜਿਸ ਹਿਸਾਬ ਦੇ ਨਾਲ ਤੁਹਾਨੂੰ ਪਹਿਲਾਂ ਵੀ ਜਾਣਕਾਰੀ ਸਾਂਝੀ ਕੀਤੀ ਸੀ ਕਿ ਜਦੋਂ ਕਾਊਂਟਿੰਗ ਚੱਲ ਰਹੀ ਸੀ, ਉਸੇ ਦਰਮਿਆਨ ਜਿਹੜਾ ਉਹਨਾਂ ਦੇ ਚਿਹਰਿਆਂ ਤੇ ਖੁਸ਼ੀ ਤੋਂ ਬਾਅਦ ਇਹ ਅੰਦਾਜ਼ਾ ਲਗਾਇਆ ਜਾ ਰਿਹਾ ਸੀ ਕਿ ਬੀਜੇਪੀ ਦਾ ਮੇਅਰ ਬਣ ਚੁੱਕਿਆ ਹੈ, ਲੇਕਿਨ ਆਫੀਸ਼ੀਅਲੀ ਸਟੇਟਮੈਂਟ ਹੋਣਾ ਹੀ ਹੈ। ਸੋ ਉੱਥੇ ਹੀ ਰੀਕਾਊਂਟਿੰਗ ਵੀ ਕੀਤੀ ਗਈ, ਉਸ ਤੋਂ ਬਾਅਦ ਵੀ ਉਸ ਤੋਂ ਬਾਅਦ ਵੀ ਰੀਕਾਊਂਟਿੰਗ ਕੀਤੀ ਗਈ। ਉਸ ਦੇ ਵਿੱਚ ਵੀ ਜਿਹੜਾ ਹੈ ਚੰਡੀਗੜ੍ਹ ਮੇਅਰ ਦੇ ਵਿੱਚ ਜਿਹੜਾ ਹੈ ਭਾਰਤੀ ਜਨਤਾ ਪਾਰਟੀ ਨੇ ਬਾਜੀ ਮਾਰੀ ਹੈ। ਸੋ ਚੰਡੀਗੜ੍ਹ ਦੀ ਮੇਅਰ ਦੀ ਜਿਹੜੀ ਕੁਰਸੀ ਆ ਉਸ ਤੇ ਕਾਬਜ਼ ਹੋਈ ਹੈ ਭਾਰਤੀ ਜਨਤਾ ਪਾਰਟੀ। harpreet kaur babla ਚੰਡੀਗੜ੍ਹ ਦੀ ਨਵੀਂ ਮੇਅਰ ਬਣੇ ਨੇ। ਹਾਲਾਂਕਿ ਉੱਨੀ ਵੋਟਾਂ ਹਾਸਲ ਹੋਈਆਂ ਨੇ ਬੀਜੇਪੀ ਨੂੰ। ਆਮ ਆਦਮੀ ਪਾਰਟੀ ਦੀ ਪ੍ਰੇਮਲਤਾ ਨੂੰ ਸਤਾਰਾਂ ਜਿਹੜੀਆਂ ਵੋਟਾਂ ਨੇ ਉਹ ਹਾਸਲ ਹੋਈਆਂ ਨੇ। ਹਾਲਾਂਕਿ ਪਹਿਲਾਂ ਸਮੀਕਰਨ ਕੁਝ ਹੋਰ ਲੱਗ ਰਹੇ ਸੀ, ਕਾਫੀ ਜਿਹੜੀਆਂ ਨੇ ਪਹਿਲਾਂ ਤੋਂ ਤਿਆਰੀਆਂ ਕੀਤੀਆਂ ਗਈਆਂ ਸੀ ਇੰਡੀਆ ਗੱਠਜੋੜ ਦੁਆਰਾ, ਲੇਕਿਨ ਉਹ ਕਿਤੇ ਨਾ ਕਿਤੇ ਰਾਸ ਨਾ ਆਈਆਂ। ਭਾਰਤੀ ਜਨਤਾ ਪਾਰਟੀ ਇਸ ਦੇ ਵਿੱਚ ਬਾਜੀ ਮਾਰ ਚੁੱਕੀ ਹੈ। ਸੋ ਨਗਰ ਨਿਗਮ ਦਫ਼ਤਰ ਤੋਂ ਵੀ ਤੁਹਾਨੂੰ ਸਿੱਧੀਆਂ ਜਿਹੜੀਆਂ ਤਸਵੀਰਾਂ ਦਿਖਾਈਆਂ, ਕਿਉਂਕਿ ਹਾਈ ਕੋਰਟ ਦੇ ਸਖਤ ਹੁਕਮ ਸਨ ਕਿ ਇਹਨਾਂ ਚੋਣਾਂ ਦੀ ਵੀਡੀਓਗ੍ਰਾਫੀ ਹੋਏ। ਸੋ ਜੋ ਹੁਕਮ ਹੋਏ ਮਾਣਯੋਗ ਹਾਈ ਕੋਰਟ ਦੇ, ਉਹਨਾਂ ਦੇ ਦਰਮਿਆਨ ਹੀ।
Senior deputy mayor ਲਈ।